ਆਹ ਦੇਖੋ ਦੋਸਤੋ, ਇਹ ਛਿੱਟਾ ਦੇ ਕੇ ਮੱਕ ਬੀਜਿਆ ਸੀਗਾ ਤੇ ਕਿਹੋ ਜਿਹਾ ਉੱਗਿਆ। ਛਿੱਟੇ ਵਾਲਾ ਮੱਕ ਕਾਮਯਾਬ ਨਹੀਂ ਹੁੰਦਾ, ਛਿੱਟਾ ਦੇ ਕੇ ਚਰੀ ਬਾਜਰਾ ਇਹੋ ਜਿਹਾ ਕੁਛ ਹੋ ਜਾਂਦਾ ਹੈਗਾ ਤੇ ਇਹ ਚੀਜ਼ ਕਾਮਯਾਬ ਨਹੀਂ ਹੁੰਦੀ। ਹੁਣ ਇਹ 'ਤੇ ਸਪਰੇਅ ਕਰੀ ਆ ਨਾ ਸੁੰਡੀ ਵਾਲੀ, ਐਂ ਨਹੀਂ ਪਤਾ ਲੱਗਦਾ ਹੁਣ ਕਿੱਥੇ ਮਾਰਾਂ ਕਿੱਥੇ ਨਾ। ਬੂਟਾ ਇਕੱਲਾ ਇਕੱਲਾ ਜਿਹਾ ਹੈਗਾ ਉੱਗਿਆ ਹੈਗਾ, ਕਿਤੇ ਕਿਤੇ ਉੱਗਿਆ ਟਾਂਡਾ। ਤੇ ਘੋਲ ਕਰ ਜਾਂਦੇ ਆਪਾਂ, ਨਾਲ ਤਾਂ 2.5-3 ਕਨਾਲਾਂ ਥਾਂ ਖਰਾਬ ਕਰਿਆ, ਨਾਲੇ 800-900 ਦਾ ਬੀਜ ਖਰਾਬ ਹੋਇਆ। ਤੇ ਇਹੀ ਜੇ ਭਾਵੇਂ ਥੋੜ੍ਹਾ ਥਾਂ ਬੀਜਿਆ ਹੁੰਦਾ, ਭਾਵੇਂ ਇੱਕ ਕਨਾਲ ਹੀ ਬੀਜਿਆ ਹੁੰਦਾ, ਹਲੀਰੀ ਨਾਲ ਬੀਜਿਆ ਹੁੰਦਾ, ਮੌਕੇ 'ਤੇ ਮਸ਼ੀਨ ਚਲੋ ਨਹੀਂ ਮਿਲਦੀ ਹੈ ਨਾ, ਸੰਦ ਮੰਗਵੇਂ ਔਖਾ ਹੋ ਜਾਂਦਾ ਜੀ ਸੰਦਾਂ ਦਾ, ਮੰਗਵਾਂ ਸੰਦ ਨਹੀਂ ਮਿਲਦਾ। ਇਹੀ ਮੌਕੇ 'ਤੇ ਜੇ ਹਲੀਰੀ ਨਾਲ ਬੀਜਿਆ ਹੁੰਦਾ, ਭਾਵੇਂ ਇੱਕ ਕਨਾਲ ਹੀ ਬੀਜੀ ਹੁੰਦੀ, ਅੱਧੀ ਕਨਾਲ ਹੀ ਬੀਜੀ ਹੁੰਦੀ, ਇਹੀ ਕਿੰਨਾ ਜਮਾ ਬਣਦਾ ਮੱਕ ਦਾ। ਤੇ ਨਾਲੇ ਤਾਂ DAP ਖਰਾਬ ਹੋਈ, ਨਾਲੇ ਬੀਜ ਖਰਾਬ ਹੋਇਆ, ਨਾਲੇ ਥਾਂ ਖਰਾਬ ਹੋਇਆ। ਤੇ ਚਲੋ ਮੇਰੇ ਤਾਂ ਵੈਸੇ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਵੀ ਜੇ ਕੋਈ ਵੀਰ ਹੈ ਨਾ ਛਿੱਟਾ ਦੇ ਕੇ ਬੀਜੇ ਤਾਂ ਮੱਕ ਨਹੀਂ ਕਾਮਯਾਬ ਹੁੰਦਾ ਛਿੱਟੇ ਵਾਲਾ, ਚਰੀ ਬਾਜਰਾ ਹੋ ਜਾਂਦਾ, ਕਿਉਂਕਿ ਉਹ ਬਿਨਾਂ DAP ਤੋਂ ਵੀ ਉੱਗ ਜਾਂਦਾ, ਇਹਦਾ ਬੀਜ ਥੋੜ੍ਹਾ ਜਿਹਾ ਕਰੜਾ ਹੁੰਦਾ, ਇਹ ਨਾਲ DAP ਬੀਜਣੀ ਜ਼ਰੂਰੀ ਹੁੰਦੀ ਹੈ ਇਹਦੇ, ਫੇਰ ਹੀ ਬੀਜ ਫੋਟ ਕਰਦਾ, ਇਹ ਟਕੂਰ ਮਾਰਦਾ ਹੈਗਾ। ਤੇ ਮੈਂ ਤਾਂ ਚਲੋ ਗਲਤੀ ਕਰ ਬੈਠਾ, ਤੇ ਚਲੋ ਦੇਖਦੇ ਹਾਂ ਨਾ, ਕੇਰਾਂ ਪਸ਼ੂਆਂ ਦੇ ਚਾਰਨ ਜੋਗਾ ਤਾਂ ਹੋ ਜੂਗਾ ਜਿੰਨਾ ਕੁ ਗਰੋਥ ਕਰੀ ਹੈ ਨਾ। ਆਪਾਂ ਕਿਹੜਾ ਚੱਲ ਠੇਕੇ 'ਤੇ ਥਾਂ, ਆਪਣੇ ਕੋਲੇ ਆਪਦਾ ਥਾਂ ਗਾ, ਪਰ ਫੇਰ ਵੀ ਔਖਾ ਤਾਂ ਹੋ ਹੀ ਜਾਂਦਾ। ਤਿੰਨ ਚਾਰ, ਤਿੰਨ ਕਨਾਲਾਂ, 2.75 ਕਨਾਲਾਂ ਸੀਗੀਆਂ, ਇਹ ਖਰਾਬ ਹੋ ਗਿਆ ਥਾਂ।